ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਭਰਾਵਾ। ਤੇ ਆਪਾਂ ਬਣਾਉਣ ਲੱਗੇ ਅੱਜ ਚਟਣੀ।
ਅੱਛਾ ਜੀ।
ਹਾਂਜੀ।
ਤੇ ਚਟਨੀ ਬਣਾ ਰਹੀ ਹੈ ਰਾਜੂ, ਹੈਂ?
ਹਾਂ।
ਧਨੀਆ ਧੁਨੀਆ ਮੰਗਾ ਕੇ, ਹੈਂ?
ਹਾਂ, ਧਨੀਆ।
ਹਾਂ।
ਤੇ ਹਰੇ ਗੰਢੇ।
ਅੱਛਾ।
ਤੇ ਆਦਾ।
ਹਾਂ।
ਲਸਣ।
ਟਮਾਟਰ।
ਟਮਾਟਰ ਸਾਰਾ ਐਡ ਕੀਤਾ, ਸਾਰਾ ਕੁਛ।
ਸਾਰਾ ਕੁਛ ਹੈ।
ਹਾਂ, ਵਾਢੇ।
ਆਈਟਮਾਂ ਵਾਹਵਾ ਪਾਈਆਂ, ਆਦਾ, ਹਰੇ ਗੰਢੇ, ਟਮਾਟਰ, ਧਨੀਆ, ਆਦਾ, ਹਰੀਆਂ ਮਿਰਚਾਂ।
ਹਾਂ। ਹਾਂ। ਧਨੀਆ। ਹਾਂ। ਹਾਂ।
ਵਾਹਵਾ ਚੀਜ਼ਾਂ ਪਾਈਆਂ ਭਰਾਵਾ ਰਾਜੂ ਨੇ।
ਤੇ ਫਿਰ ਖਾਵਾਂਗੇ ਆਪਾਂ ਲੱਸੀ ਚ ਘੋਲ ਕੇ ਭਰਾਵਾ।
ਅੱਛਾ ਜੀ।
ਜੀ ਕਰੀ ਜਾਂਦਾ ਲੱਸੀ ਚ ਘੋਲ ਕੇ ਵਿੱਚ ਚਟਨੀ ਖਾ ਕੇ।
ਜ਼ੁਕਾਮ ਖਾਤਰ ਚੰਗੀ ਹੁੰਦੀ ਹੈ ਨਾ।
ਜ਼ੁਕਾਮ ਖਾਤਰ, ਕਿਉਂ ਆਹ ਸਰਦੀ ਜੀ ਨਾਲ ਹੋ ਰਿਹਾ ਹੈਗਾ।
ਹਾਂ, ਮੌਸਮ ਹੀ ਇਹੋ ਜਿਹਾ ਹੋ ਰਿਹਾ ਨਾ। ਹਾਂ, ਮੌਸਮ ਹੀ ਇਹੋ ਜਿਹਾ ਹੋ ਰਿਹਾ ਹੈਗਾ। ਲੱਸੀ ਚ ਘੋਲ ਕੇ ਖਾਓਗੇ?
ਹਾਂ।
ਚਟਨੀ। ਹਰੇ ਗੰਢੇ ਮੰਗਾਏ ਆ, ਹੈਂ?
ਹਾਂ।
ਦੇਖੋ ਭਰਾਵੋ, ਹਰੇ ਗੰਢੇ, ਟਮਾਟਰ ਮੰਗਾ ਰੱਖੇ ਰਾਜੂ ਨੇ ਸਾਰਾ ਕੁਛ।
ਤੇ ਹੋਰ ਆਦਾ, ਹਰੀਆਂ ਮਿਰਚਾਂ ਹੈ। ਤੇ ਆਹ ਦੇਖੋ।
ਪੂਰਾ ਦੇਸੀ ਖਾਣਾ ਪਿੰਡਾਂ ਦਾ।
ਹਾਂ, ਆਦਾ।
ਆਦਾ ਉਦਾ, ਧਨੀਆ ਧੁਨੀਆ।
ਤੇ ਹਰੀ ਮਿਰਚ।
ਹਰੀ ਮਿਰਚ।
ਟਮਾਟਰ।
ਟਮਾਟਰ।
ਤੇ ਰੱਬ ਤੁਹਾਡਾ ਭਲਾ ਕਰੇ, ਧਨੀਆ ਭਾਈ ਸੀਗਾ।
ਅੱਛਾ।
ਹਾਂ।
ਚਟਨੀ ਦੇਖੋ ਬਾਈ, ਰਾਜੂ ਨੇ ਐਂ ਬਣਾ ਰੱਖੀ ਹੈ ਜ਼ੀਰੋ।
ਤੇ ਲਸਣ।
ਦੇਖੋ। ਲਸਣ। ਟਮਾਟਰ ਕਈ ਕਾਇ ਪਾਉਣੇ ਹੁੰਦੇ ਆ?
ਮੈਂ ਤਾਂ ਕਈ ਪਾ ਦਿੰਦੀ, ਖੱਟੀ ਜਿਹੀ ਬਣਾ ਲੈਂਦੀ ਹੁੰਦੀ ਵਧੀਆ।
ਆਹ ਦੇਖੋ ਭਰਾਵੋ, ਵਾਹਵਾ ਟਮਾਟਰ ਪਾ ਲੈਂਦੀ ਆ ਰਾਜੂ, ਕਹਿੰਦੀ ਖੱਟੀ ਜਿਹੀ ਵਧੀਆ ਲੱਗਦੀ ਆ, ਹਨਾ?
ਵਧੀਆ ਲੱਗਦੀ ਆ ਹੋਰ।
ਅੱਛਾ, ਲੈ ਵੀ ਮਿੱਤਰੋ, ਤੁਹਾਨੂੰ ਅਗਲਾ ਬਲੌਗ ਚ ਦਿਖਾਊਂਗਾ ਹੁਣ ਫਿਰ ਰਾਜੂ ਘੋਲ ਕੇ ਖਾਊ ਚਟਨੀ, ਹੈ।
ਹਾਂ, ਫਿਰ ਆਪਾਂ ਰੋਟੀ ਬਣਾਉਣੇ ਆ ਵੀਰੇ, ਰੋਟੀ ਫਿਰ ਆਪਾਂ ਅਗਲਾ ਤੁਹਾਨੂੰ ਦਿਖਾਉਣੇ ਆਗੇ।
ਹਾਂ।
ਸਾਰੀ ਵੀਡੀਓ ਬਲੌਗ 'ਚ।
ਅੱਛਾ ਜੀ, ਠੀਕ ਹੈ। ਲੈ ਮਿੱਤਰੋ, ਦਿਖਾਉਣੇ ਆ ਤੁਹਾਨੂੰ ਦੇਸੀ ਖਾਣਾ ਪਿੰਡਾਂ ਦਾ ਬਾਈ, ਵਧੀਆ ਚੀਜ਼ਾਂ ਦਿਖਾਵਾਂਗੇ ਬਲੌਗ 'ਚ ਤੁਹਾਨੂੰ।
ਹਾਂ।
ਤੇ
ਹੁਣ ਆਪਾਂ ਬਣਾਉਣੇ ਆ ਰੋਟੀ।
ਰੋਟੀ ਬਣਾਉਂਦੀ ਹੈ ਰਾਜੂ ਹੁਣ। ਲੈ ਵੀ ਮਿੱਤਰੋ, ਰਾਜੂ ਲਾਉਣ ਲੱਗ ਗਈ ਰੋਟੀ ਤੇ ਹੁਣ ਲੱਸੀ ਲਿਆਂਦੀ, ਪਾ ਲਈ ਭਾਂਡੇ 'ਚ ਤੇ ਹੁਣ ਬੁੜੇ ਨੂੰ ਫੜਾਉਣੇ ਰੋਟੀ। ਆ ਦੇਖ ਲਓ, ਲੱਸੀ ਲੁੱਸੀ ਤਿਆਰ ਆ, ਲੱਸੀ ਲੁੱਸੀ, ਚਟਨੀ ਚੁਟਨੀ ਤਿਆਰ ਆ ਸਾਰੀ। ਤੇ ਹੁਣ ਦਾਲ ਦੂਲ ਤੱਤੀ ਕਰਦੀ ਆ ਰਾਜੂ, ਮੂੰਗੀ ਦੀ ਦਾਲ ਬਣਾ ਰੱਖੀ ਆ। ਤੇ ਹੁਣ ਭਰਾਵੋ
ਚਟਨੀ ਨੂੰ ਜੀ ਜਿਹਾ ਕਰਦਾ ਸੀ ਤਾਂ ਕੁੱਟ ਲਈ।
ਅੱਛਾ।
ਦਾਲ ਵੀ ਵਾਧੂ ਪਈ ਸੀ ਤਾਂ।
ਹਾਂ, ਹਾਂ, ਹਾਂ।
ਤੇ ਚਟਨੀ ਨੂੰ ਸਾਰੇ ਕਰੀ ਜਾਂਦੇ ਸੀ ਜੀ ਕਰਦਾ।
ਅੱਛਾ।
ਤਾਂ ਕਰਕੇ ਮੈਂ ਚਟਨੀ ਬਣਾ ਲਈ ਫਿਰ।
ਚਟਨੀ, ਰੋਟੀ ਤਿਆਰ ਲਾਉਣ ਲੱਗ ਗਈ ਹੈ।
ਹਾਂ, ਰੋਟੀ ਹੁਣ ਮੈਂ ਲਾਉਣੀ ਆ।
ਰੋਟੀ ਲਾਉਣ ਲੱਗ ਗਈ ਰਾਜੂ, ਤੇ ਬੁੜਾ ਵੀ ਵਿਚਾਰਾ ਬੈਠਾ, ਰੋਟੀ ਖਵਾਉਣੇ ਆ ਬੁੜੇ ਨੂੰ। ਚਟਨੀ ਚਟਨੀ ਧਰ ਕੇ ਤੇ ਦਾਲ ਪਾ ਕੇ ਮੂੰਗੀ ਦੀ, ਮੂੰਗੀ ਦੀ ਦਾਲ ਬਣਾ ਰੱਖੀ ਇੱਕ ਪਾਸੇ। ਤੇ ਲੱਸੀ ਲੁੱਸੀ ਲਿਆਉਣੇ ਆ ਫਿਰ, ਹੈਂ ਰਾਜੂ?
ਹੋਰ ਮੁੱਲ ਲਿਆਉਣੀ।
ਮੁੱਲ ਲਿਆਉਣੀ ਪੈਂਦੀ ਆ ਸ਼ਹਿਰਾਂ 'ਚ ਤਾਂ ਭਰਾਵੋ। ਆਹ ਦੇਖ ਲਓ, 30 ਰੁਪਏ ਲੀਟਰ ਦਿੰਦੇ ਆ ਨਾ। 30 ਰੁਪਏ ਲੀਟਰ ਦਿੰਦੇ ਆ, ਦੁੱਧ ਵਰਗੀ ਮਹਿੰਗੀ ਹੋ ਰਹੀ ਆ। ਪਹਿਲਾਂ ਦੁੱਧ ਹੀ 10 ਰੁਪਏ ਕਿਲੋ ਹੁੰਦਾ ਸੀ ਪਹਿਲਾਂ ਵਾਲੇ ਜੀ, ਅੱਜ ਤੋਂ 20 ਸਾਲ ਪਹਿਲਾਂ। ਤੇ ਹੁਣ ਲੱਸੀ ਭਰਾਵੋ 30 ਰੁਪਏ ਹੋ ਰਹੀ ਹੈ।
ਤੇ ਬਾਈ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਸਾਡੀ ਨੂੰ ਬਾਈ ਬਣ ਕੇ। ਤੇ ਮੰਡ ਗਈ ਰਾਜੂ, ਵੱਡੇ ਵੱਡੇ ਮਨੌਰ ਲਾਉਂਦੀ ਆ, ਹਨਾ? ਵੱਡੀਆਂ ਰੋਟੀਆਂ ਲਾਉਂਦੀ ਆ ਭਰਾਵੋ ਰਾਜੂ, ਪੁਰਾਣੀਆਂ ਬੁੜੀਆਂ ਵਾਂਗੂ। ਤੇ ਚਟਨੀ ਚੁਟਨੀ ਹੁਣ ਤਿਆਰ ਆ ਪੂਰੀ।
ਧਰ ਕੇ ਦੇ ਦਾਂਗੇ ਬੁੜੇ ਨੂੰ ਤੇ ਚਟਨੀ।
ਫੜਾਵਾਂ ਤੈਨੂੰ ਮੈਂ?
ਕੁੰਡਾ ਫੜਾ ਦੂੰਗਾ।
ਘੋਟਾ ਵੀ ਲੰਮਾ ਆ ਨਾ ਪੂਰਾ, ਜੱਚ ਕੇ ਬਲਮ ਆਇਆ ਹੋਇਆ ਵਧੀਆ। ਸੱਸ ਕੁੱਟਣੀ ਹੈ ਨਸੱਤਰਾ, ਉਹ ਘੋਟਾ ਇਹ। ਚਟਨੀ ਲੈ ਵੀ ਭਗਤ। ਸਾਰਾ ਕੁਛ ਤਿਆਰ ਆ ਰਾਜੂ ਕੋਲੇ ਆਈਟਮ।
ਪਹਿਲਾਂ ਅਸੀਂ ਫੜਾਉਣੇ ਆ ਮੇਰੇ ਭਾਪੇ ਨੂੰ ਰੋਟੀ।
ਅੱਛਾ।
ਫੇਰ ਅਸੀਂ ਖਾਵਾਂਗੇ।
ਠੀਕ ਹੈ।
ਮੈਂ ਕਿਹਾ ਸਾਰਿਆਂ ਨੂੰ ਬਾਅਦ ਚ ਲਾਹ ਕੇ ਆਪਦੀ। ਹੁਣ ਫਿਰ ਸਾਰੇ ਗਰਮ।
ਬਾਈ ਬਣ ਕੇ ਇੱਕ ਕੰਮ ਕਰਿਆ ਕਰੋ, ਉਹ ਰੋਟੀ ਐਂ ਫੁੱਲ ਗਈ ਹੈ ਨਾ, ਮਾਲ ਪੂੜੇ ਵਾਂਗੂ ਬਣ ਜਾਂਦੀ ਹੈ। ਅਸਲ ਤਾਂ ਕੋਲਿਆਂ ਦੀ ਰੋਟੀ ਤਾਂ ਬਹੁਤ ਵਧੀਆ ਰਹਿੰਦੀ ਹੈ ਚੁੱਲ੍ਹੇ ਦੀ, ਹੈ ਨਾ?
ਹੁਣ ਸਿਲੰਡਰ ਤੇ ਬਣਾਉਣ ਲੱਗ ਗਏ, ਚੁੱਲ੍ਹੇ ਤੇ ਬਣਾਉਂਦੇ ਸੀ ਵਧੀਆ।
ਹਾਂ, ਅਣਸਰ ਦੇ ਦੱਸਣਾ ਹੁਣ ਤਾਂ। ਲੈ ਪਾ ਬੁੜੇ ਨੂੰ ਰੋਟੀ। ਇੱਧਰ ਪਈ ਆ ਟੋਕਰੀ ਭਾਂਡਿਆਂ ਵਾਲੀ।
ਥਾਲ ਇੱਧਰ ਸੀ।
ਅੱਛਾ। ਲੈ ਬਾਈ, ਵੀਡੀਓ ਨੂੰ ਦੱਬ ਕੇ ਸ਼ੇਅਰ ਲਾਈਕ ਕਰ ਦਿਆ ਕਰੋ, ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਕਰ ਦਿਆ ਕਰੋ ਸਾਡੀ ਵੀਡੀਓ ਨੂੰ ਯਾਰ। ਤੁਹਾਡੇ ਮੂਹਰੇ ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਯਾਰ, ਕਰਿਆ ਕਰੋ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਦੇਖਿਆ ਕਰੋ ਬਾਈ ਬਣ ਕੇ ਵੀਡੀਓ ਯਾਰ ਸਾਡੀ। ਕੋਈ ਨਵੇਂ ਆ ਚੈਨਲ ਨਾਲ ਜੁੜਦੇ ਆ, ਗਰੀਬਾਂ ਦੀ ਵੀਡੀਓ ਲਾਜ਼ਮੀ ਦੇਖਿਆ ਕਰੋ ਸਾਡੀ ਬਾਈ ਬਣ ਕੇ ਯਾਰ। ਲੈ ਪਾਤੀ ਮੂੰਗੀ ਦੀ ਦਾਲ ਪਾਤੀ ਹੈ, ਚਟਨੀ ਧਰਤੀ ਇੱਕ ਥਾਲ 'ਚ।
ਚਟਨੀ ਧਰ ਦਾਂਗੇ ਬਸ।
ਠੀਕ ਹੈ। ਖਾਣਾ ਦਾਣਾ ਹੈ ਪੰਜਾਬੀ ਖਾਣਾ ਦਾਣਾ ਪਿੰਡਾਂ ਦਾ, ਦੇਸੀ ਖਾਣਾ ਪਿੰਡਾਂ ਦਾ। ਦੇਸੀ ਖਾਣਾ ਬਾਈ ਇਹ ਪਿੰਡਾਂ ਦਾ। ਪਹਿਲਾਂ ਤਾਂ ਬੁੜੀਆਂ ਐਈਂ ਲੱਸੀ ਲੁੱਸੀ ਨਾਲ। ਲੈ ਵੀ ਮਿੱਤਰੋ, ਰੋਟੀ ਹੋ ਗਈ ਤਿਆਰ ਤੇ ਬਾਪੂ ਉੱਤੇ ਧਰਤੀ ਚਟਨੀ ਰੋਟੀ ਦੇ, ਦੇਖੋ, ਤੇ ਮੂੰਗੀ ਦੀ ਦਾਲ ਆ ਤੇ ਬੁੜੇ ਨੂੰ ਫੜਾ ਕੇ ਆਵਾਂ ਬਾਈ।
ਆਪਾਂ ਨੇ ਚਟਨੀ ਵੀਰੇ।
Thank you ਬਾਈ, ਧੰਨਵਾਦ ਭਰਾਵੋ। ਵੀਡੀਓ ਨੂੰ ਕਰਿਓ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਸਾਡੀ ਨੂੰ ਭਰਾ ਬਣ ਕੇ। ਤੇ ਇਹ ਵੀਡੀਓ ਪਾਉਣੇ ਅਸੀਂ ਦੇਸੀ ਖਾਣਾ ਪਿੰਡਾਂ ਦਾ।